ਹਾਂਜੀ, ਵਾਹਿਗੁਰੂ।
ਹਾਂਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਸਿੱਖ ਸੰਗਤਾਂ ਉਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸੱਚਖੰਡ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਸੰਗਤਾਂ ਨਤਮਸਤਕ ਹੋ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਤੇ ਮੇਰੀ ਬੇਟੀ ਬਸ ਉਹਦੀ ਜਿਹੜੀ ਮਨ ਦੀ ਤਾਂਘ ਆ ਨਾ, ਤੇ ਉਸ ਤਾਂਘ ਦੇ ਖਿਆਲਾਂ ਨਾਲ ਹੀ ਹਿਰਦੇ 'ਚ ਵਲਵਲੇ ਪੈਦਾ ਹੋ ਗਏ। ਉਹ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਨੇ ਇਤਿਹਾਸਕ ਵਿਚਾਰ ਆਉਂਦੀ ਹੈ ਕਿ 3 ਕਰੋੜ ਉਸ ਸਮੇਂ ਗੁਰੂ ਨਾਨਕ ਦੇ ਸਮੇਂ ਸਿੱਖੀ ਪ੍ਰਫੁੱਲਤ ਹੋਈ।
ਹਾਂਜੀ, ਹਾਂਜੀ।
ਪਰ ਅੱਜ ਦਾ ਜੇ ਸਮਾਂ ਵਿਚਾਰੀਏ ਤਾਂ ਮੈਨੂੰ 3 ਕਰੋੜ ਉਹ ਬਾਬੇ ਨਾਨਕ ਦੀ ਸਿੱਖੀ ਵਾਲਾ ਜਿਵੇਂ ਨਾ ਕੋਈ ਸਿੱਖ ਨੂੰ ਘੁਣਾ ਲੱਗ ਗਿਆ ਹੋਵੇ ਨਾ, ਤੇ ਕਿਰਪਾ ਤਾਂ ਬਾਬੇ ਨਾਨਕ ਨੇ ਕਰਨੀ, ਉਹ ਆਪ ਹੀ ਇਹ ਬਖਸ਼ਿਸ਼ ਕਰਕੇ ਇਹ ਖੇਡ ਵਰਤਾਉਂਦਾ ਹੈਗਾ। ਪਰ ਜਿਸ ਜਗ੍ਹਾ ਤੇ ਅਸੀਂ ਦਰਸ਼ਨ ਕਰਨ ਵਾਸਤੇ ਆਏ ਹਾਂ ਨਾ, ਉਹ ਪਾਵਨ ਸਥਾਨ ਆ ਜਿੱਥੇ 18 ਸਾਲ ਗੁਰੂ ਨਾਨਕ ਬਾਬੇ ਨੇ ਖੇਤੀ ਕੀਤੀ।
ਹਾਂਜੀ। ਖੇਤੀ ਕੀਤੀ।
ਤੇ ਸਾਨੂੰ ਇਹ ਸੰਦੇਸ਼ ਦਿੱਤਾ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਇਹ ਸੰਦੇਸ਼ ਵੀ ਦਿੱਤਾ ਵੀ ਦੁਨੀਆ ਵਿੱਚ ਰਹਿਣਾ ਤਾਂ ਕਿਰਤ ਕਰਨੀ ਪੈਣੀ ਹੈ, ਪਰਿਵਾਰ ਪਾਲਣਾ ਹੀ ਪੈਣਾ। ਤੇ ਫਿਰ ਜਿਹੜੀ ਕਿਰਤ ਕਰਨੀ ਆ, ਉਹਦੇ ਵਿੱਚੋਂ ਜਿਵੇਂ ਸਾਨੂੰ ਗੁਰੂ ਸਾਹਿਬ ਨੇ ਕਿਹਾ ਨਾ ਵੀ ਦਸਵੰਧ ਉਹ ਗੁਰੂ ਕੇ ਗਰੀਬ ਦਾ ਮੂੰਹ ਤੇ ਗੁਰੂ ਕੀ ਗੋਲਕ, ਇਹਨਾਂ ਸੇਵਾਵਾਂ ਤੇ ਖਰਚ ਕਰਨਾ ਹੈ, ਗੁਰੂ ਕੀਆਂ ਸੇਵਾਵਾਂ ਦੇ ਵਿੱਚ ਖਰਚ ਕਰਨਾ ਹੈ। ਉਸ ਤੋਂ ਇਲਾਵਾ ਵੰਡ ਛਕਣਾ ਤੇ ਧਰਮ ਦੀ ਕਿਰਤ ਕਰਨੀ ਤੇ ਨਾਮ ਜਪਣਾ।
ਨਾਮ ਜਪਣਾ।
ਜਿਹੜਾ ਨਾਮ ਜਪਣਾ ਨਾ, ਇਹ ਉਹਦੀ ਬਖਸ਼ਿਸ਼ ਤੋਂ ਬਗੈਰ ਨਾ ਇਹ ਗੱਲ ਨਹੀਂ ਬਣਦੀ। ਨਾਮ ਜਪਣਾ ਤਾਂ ਉਹਨਾਂ ਨੇ ਸੰਦੇਸ਼ ਦਿੱਤਾ, ਪਰ ਬਖਸ਼ਿਸ਼ ਤੋਂ ਬਗੈਰ ਨਾ ਇੱਕ ਛਿਨ ਭਰ ਵੀ ਨਾ ਮਨ ਟਿਕਦਾ ਹੀ ਨਹੀਂ। ਤੇ ਕਹਾਣੀ ਸਾਰੀ ਸੀ ਮਨ ਦੇ ਟਿਕਣ ਦੀ। ਮਨ ਨੂੰ ਟਿਕਾਉਣ ਵਾਸਤੇ ਅਸੀਂ ਨਾ ਦਰਸ਼ਨ ਦੀਦਾਰੇ ਕਰਨ ਵਾਸਤੇ ਜਾਂਦੇ ਹਾਂ, ਪਰ ਕਿਰਪਾ ਤੋਂ ਬਗੈਰ ਨਾ ਅਸੀਂ ਦਰਸ਼ਨ ਦੀਦਾਰੇ ਵੀ ਕਰੇ ਆਉਣੇ ਆ।
ਨਹੀਂ ਕਰ
ਉੱਥੇ ਸਾਡੇ ਖਿਆਲ ਇਹ ਹੁੰਦੇ ਆ, ਇੱਥੇ ਲੰਗਰ ਬਹੁਤ ਵਧੀਆ ਸੀ, ਮਿਰਚਾਂ ਜ਼ਿਆਦਾ ਸੀ ਦਾਲ 'ਚ, ਤੇ ਬਸ ਇਹਨਾਂ ਖਿਆਲਾਂ 'ਚ ਰਹਿੰਦੇ ਆ, ਪ੍ਰਸ਼ਾਦ ਵਧੀਆ ਬਣਿਆ ਸੀ, ਇਹਨਾਂ ਖਿਆਲਾਂ ਦੇ ਵਿੱਚ ਹੀ ਉਲਝ ਜਾਂਦੇ ਆ।
ਹਾਂਜੀ। ਧਿਆਨ ਵਿੱਚ ਰਹਿੰਦੇ ਹਾਂ ਆਪਾਂ।
ਤੇ ਜਿਹੜੀ ਗੱਲ ਬਾਬੇ ਨਾਨਕ ਨੇ ਸਾਨੂੰ ਦੱਸੀ ਵੀ ਨਾਮ ਜਪਣਾ, ਉਹ ਨਾਮ ਜਪਣ ਦੇ ਵਿੱਚ ਹੀ ਜਿਹੜੀ ਬਰਕਤ ਪੈਣੀ ਸੀ ਨਾ, ਤੇ ਉਸ ਤੋਂ ਅਸੀਂ ਵਾਂਝੇ ਰਹਿ ਜਾਂਦੇ ਹਾਂ। ਕਿਉਂਕਿ ਨਾਮ ਜਪਣ ਨਾਲ ਹੀ ਨਾ ਸਾਰੀਆਂ ਸੇਵਾਵਾਂ ਆਦਮੀ ਦੇ, ਮਨੁੱਖ ਦੇ ਚਰਨਾਂ ਵਿੱਚ ਆ ਉਹ ਸ਼ਕਤੀਆਂ ਟਿਕਦੀਆਂ ਹਨ। ਨਾਮ ਜਪਣ ਦੀ ਮਹੱਤਤਾ ਦਿੱਤੀ, ਵੰਡ ਛਕਣ ਦੀ ਦਿੱਤੀ, ਕਿਰਤ ਕਰਨ ਦੀ ਦਿੱਤੀ, ਇਹ ਉਪਦੇਸ਼ ਦਿੱਤੇ। ਇਹਨਾਂ ਉਪਦੇਸ਼ਾਂ ਤੇ ਚੱਲ ਕੇ ਅਸੀਂ ਗੁਰੂ ਨਾਨਕ ਬਾਬੇ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਇਸ ਸੰਬੰਧ ਵਿੱਚ ਚਾਰ ਲਾਈਨਾਂ ਫਿਰ ਸਾਹਮਣੇ ਆ ਗਈਆਂ। ਗੁਰੂ ਨਾਨਕ ਬਾਬੇ ਨੂੰ ਜਿੱਥੇ ਜਿੱਥੇ ਵੀ ਗਏ, ਉਹਨਾਂ ਨੂੰ ਸਿੱਧਾਂ ਨੇ, ਜੋਗੀਆਂ ਨੇ, ਤਪੀਆਂ ਨੇ, ਜਤੀਆਂ ਨੇ, ਬ੍ਰਹਮਚਾਰੀਆਂ ਨੇ, ਜਿੱਥੇ ਜਿੱਥੇ ਵੀ ਗਏ ਨਾ, ਉਹਨਾਂ ਨੂੰ ਉਹਨਾਂ ਦੇ ਹੀ ਭਾਸ਼ਾ ਰਾਹੀਂ, ਉਹਨਾਂ ਦੇ ਸ਼ਬਦਾਂ ਰਾਹੀਂ ਸਿੱਧਾ ਜਿਹੜਾ ਰਾਹ ਦਰਸਾਇਆ ਨਾ, ਹਾਂ, ਪ੍ਰਭੂ ਪਰਮਾਤਮਾ ਦਾ ਜਿਹੜਾ ਸਿੱਧਾ ਰਾਹ ਦਰਸਾਇਆ ਨਾ, ਤੇ ਉਸ ਸੰਬੰਧ ਦੇ ਵਿੱਚ ਨਾ ਭਾਈ ਗੁਰਦਾਸ ਆਪਣੀਆਂ ਵਾਰਾਂ ਵਿੱਚ ਵੀ ਸਿੱਧਾ ਸਪਸ਼ਟ ਹੀ ਕਰ ਦਿੰਦੇ ਹਨ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ।
ਗੁਰੂ ਨਾਲ ਜੋੜਿਆ।
ਤੇ ਇਸ ਤੋਂ ਇਲਾਵਾ ਜਿਹੜੇ ਆਪਦੇ ਮਨ ਦੇ ਫੁਰਨੇ ਆਏ ਨਾ, ਗੁਰੂ ਨਾਨਕ ਬਾਬੇ ਨੂੰ ਜਿਨ੍ਹਾਂ ਜਿਨ੍ਹਾਂ ਨੇ ਗਾਵਿਆ ਨਾ, ਪੰਡਤ ਜੋਗੀ ਕਾਜੀ ਮੁੱਲਾ ਜਤੀ ਸਤੀ ਬ੍ਰਹਮਚਾਰੀ, ਪੰਡਤ ਕਾਜੀ ਮੁੱਲਾ ਜੋਗੀ ਜਤੀ ਸਤੀ ਬ੍ਰਹਮਚਾਰੀ, ਤੂੰ ਹੀ ਅੱਲਾ ਤੂੰ ਹੀ ਮੌਲਾ ਤੂੰ ਨਾਨਕ ਨਿਰੰਕਾਰੀ, ਤੂੰ ਹੀ ਅੱਲਾ ਤੂੰ ਹੀ ਮੌਲਾ ਤੂੰ ਨਾਨਕ ਨਿਰੰਕਾਰੀ। ਬਚਨ ਤੇਰੇ ਦੀ ਮਿਹਰ ਦਾ ਸਦਕਾ ਗਾਵੇ ਜਸ ਨਿਮਾਣਾ ਹਿਰਦੇ ਵਸ ਜਾਏ, ਨਾਨਕ ਦਾ ਨਨਕਾਣਾ ਹਿਰਦੇ ਵਸ ਜਾਏ, ਨਾਨਕ ਦਾ ਨਨਕਾਣਾ ਹਿਰਦੇ ਵਸ ਜਾਏ। ਸਾਡੀ ਤਾਂ ਹੋਂਦ ਹੀ ਨਨਕਾਣਾ, ਸਾਡਾ ਜੀਵਨ ਨਨਕਾਣਾ, ਅਸੀਂ ਨਨਕਾਣਾ ਦੇ। ਜੇ ਨਨਕਾਣਾ ਨਾ ਹੁੰਦਾ ਨਾ, ਤੇ ਅੱਜ ਇਹ ਰੌਣਕਾਂ, ਅੱਜ ਇਹ ਦਰਸ਼ਨ ਦੀਦਾਰੇ, ਅੱਜ ਇਹ ਸਰੂਪ ਸਾਨੂੰ ਨਹੀਂ ਦਿਸਣਾ ਸੀ। ਇਹ ਗੁਰੂ ਨਾਨਕ ਬਾਬੇ ਦੀ ਬਖਸ਼ਿਸ਼, ਉੱਥੋਂ ਸਿੱਖੀ ਆਰੰਭ ਹੋਈ ਤੇ ਦਸਵੇਂ ਪਾਤਸ਼ਾਹ ਤੱਕ, ਦਸਵੇਂ ਰੂਪ ਤੱਕ ਨਾ ਸਿੱਖੀ ਐ ਪੂਰੇ ਜੋਬਨ ਤੇ ਆ ਕੇ ਨਾ ਖਿੜ ਗਈ।
ਹਾਂਜੀ।
ਸੋ ਸਾਰੀਆਂ ਸੰਗਤਾਂ ਅਸੀਂ ਸੱਚ ਦੀ ਬਾਣੀ, ਗੁਰੂ ਦੀ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ। ਇਹ ਸੰਦੇਸ਼ ਇੱਥੋਂ ਲੈ ਕੇ ਜਾਣਾ। ਧਰਮ ਦੀ ਕਿਰਤ ਕਰੀਏ, ਵੰਡ ਛਕੀਏ, ਨਾਮ ਜਪੀਏ, ਇਹ ਬਾਬੇ ਦਾ ਸੰਦੇਸ਼ ਹੈ। ਸੋ ਇਹਨਾਂ ਹੀ ਪੂਰਨਿਆਂ ਦੇ ਚੱਲਦੇ ਹੋਏ ਅਸੀਂ ਆਪਣਾ ਜੀਵਨ ਸਫਲਾ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।